ਸਤਿ ਸ਼੍ਰੀ ਅਕਾਲ, Puadh web tv ਦੇਖ ਰਹੇ ਹੋ ਥਮੇ, ਮੈਂ Dhanwant singh Ghumaan। ਬਈ ਜਦ ਕਿਸੇ ਵੀ ਘਰ ਮਾਂ ਕੁੜੀ ਦਾ ਜਨਮ ਹੁਆ ਤਾਂ ਘਰ ਕੇ ਇੱਕ ਗੱਲ ਕਹੀ ਕਰਾਂ ਵੀ ਕੋਈ ਨਾ ਕੁੜੀ ਹੋ ਗਈ ਤਾਂ ਕੀ ਹੋਇਆ, ਜੋ ਵੀ ਮਾਰੀ ਮੁੰਡਿਆਂ ਵਰਗੀ ਆ। ਪਰ ਆਮ ਲੋਕਾਂ ਦੇ ਵਿੱਚ ਇਹ ਧਾਰਨਾ ਬਣੀ ਹੋਈ ਆ ਵੀ ਉਹ ਗੱਲਾਂ ਸਿਰਫ ਕਹਿਣ ਕੀਆਂ, ਪਰ ਜਦ ਇਹ ਗੱਲਾਂ ਅਸਲ ਦੇ ਵਿੱਚ ਸਾਬਿਤ ਹੋਈਆਂ, ਕੁੜੀਆਂ ਸੱਚੀ ਮੁੰਡਿਆਂ ਤੇ ਅੱਗਾ ਜਾ ਕੇ ਆਪਣੇ ਆਪ ਨੂੰ ਸਾਬਤ ਕਰਦੇ ਹਾਂ ਤਾਂ ਮਾਂ-ਬਾਪਾਂ ਕੀ ਖੁਸ਼ੀ ਹੈ ਜਿਹੜੀ ਉਸਕਾ ਕੋਈ ਠਿਕਾਣਾ ਨਹੀਂ ਹੁੰਦਾ। ਤਾਂ ਅੱਜ ਤੁਹਾਨੂੰ ਇਸੇ ਤਰ੍ਹਾਂ ਕੀਆਂ ਦੋ ਧੀਆਂ ਕੀ ਗੈਲ ਮਿਲਾਵਾਂਗੇ ਜਿਨ੍ਹਾਂ ਨੇ ਆਪਣੇ ਮਾਂ-ਬਾਪਾਂ ਕੀ ਖੁਸ਼ੀ ਵਾਸਤੇ, ਆਪਣੇ ਮਾਂ-ਬਾਪਾਂ ਕੇ ਸੁਪਨੇ ਪੂਰੇ ਕਰਨ ਵਾਸਤੇ game ਕੇ ਵਿੱਚ ਪੈਰ ਰੱਖਿਆ ਔਰ ਪੈਰ ਰੱਖ ਕਾ ਅਜਿਹੀਆਂ ਪ੍ਰਾਪਤੀਆਂ ਕਰੀਆਂ ਕਿ ਅੱਜ ਮਾਂ-ਬਾਪ ਉਹਨਾਂ ਬੱਚਿਆਂ ਕੇ ਉੱਪਰ ਮਾਣ ਕਰ ਰਹੇ ਆ। ਸੋ ਪਹਿਲਾਂ ਸਵਾਗਤ ਕਰ ਲਈਏ ਦੋ ਕੁੜੀਆਂ ਸੁਨਾਮ ਕੀਆਂ ਮੇਰੇ ਗੈਲ ਮੌਜੂਦ ਆ, ਆਪਾਂ ਸੁਨਾਮ ਕੇ ਵਿੱਚ ਬੈਠੇ ਆ। ਬਾਈ ਸਤਿ ਸ਼੍ਰੀ ਅਕਾਲ।
ਠੀਕ ਹੈ।
ਬਾਈ ਕੀ ਕੀ ਨਾਮ ਆ ਥਾਰਾ?
ਮੇਰਾ ਜਸਰੀਤ ਜੀ।
ਮੇਰਾ ਜਸਪ੍ਰੀਤ ਕੌਰ।
ਜਸਪ੍ਰੀਤ, ਜਸਰੀਤ। ਬਾਈ ਪਹਿਲਾਂ ਮੈਨੂੰ ਐਂ ਦੱਸੋ ਵੀ ਤੁਸੀਂ game ਕਿਹੜੀ ਕਰ ਰਹੀ ਆ?
ਅਸੀਂ ਜੀ ਰੋਲਰ hokey ਕਰਦੇ ਹਾਂ। ਇਸ ਦਾ ਮਤਲਬ ਕੀ ਹੁੰਦਾ, ਸਕੇਟਸ ਨੂੰ ਪਾ ਕੇ ਉੱਤੇ hokey ਕਰਦੇ ਹਾਂ ਅਤੇ ਇਸ ਦੇ ਵਿੱਚ ਸਾਡੇ ਅਚੀਵਮੈਂਟ ਨੈਸ਼ਨਲ ਮੈਡਲਿਸਟ ਹਾਂ ਅਸੀਂ ਦੋਵੇਂ ਸਿਸਟਰਸ।
ਹੂੰ ਹੂੰ ਤੁਸੀਂ ਦੋਵੇਂ ਭੈਣਾਂ ਨੈਸ਼ਨਲ ਲੈਵਲ ਕੇ ਮੈਡਲ ਜਿੱਤੇ ਹੋਏ ਆ।
ਹਾਂਜੀ।
ਬਾਈ ਜਿਹੜੇ ਆਪਾਂ ਦੇਖ ਰਹੇ ਆ ਵੀ ਤੁਸੀਂ ਲਾ ਲਓ ਬਹੁਤ ਸਾਰੇ ਮੈਡਲ ਜਿੱਤੇ ਹੋਏ ਆ, ਉਹ ਨੈਸ਼ਨਲ ਲੈਵਲ ਤੱਕ ਜਾਂਦੇ ਜਾਂਦੇ ਇੰਨੇ ਸਾਰੇ ਮੈਡਲ ਹੋ ਗਏ ਇਕੱਠੇ ਮਤਲਬ।
ਹਾਂਜੀ।
ਬਾਈ ਸ਼ੁਰੂ ਕਿਸ ਤਰ੍ਹਾਂ ਕਰਿਆ ਤਾ ਜੋ ਤੁਹਾਨੂੰ ਮਤਲਬ ਜਿਹੜੀ ਉਹ game ਆ, ਕਿਉਂਕਿ ਜਿਹੜੀ ਉਹ ਤੁਸੀਂ ਦੱਸਿਆ ਇੱਕ ਤਾਂ ਰੋਲਰ hokey ਹੈ ਨਾ ਬਈ, ਇੱਕ ਤਾਂ sket ਕੇ ਉੱਪਰ, ਇੱਕ ਤਾਂ sket ਉੱਪਰ ਤੇ hokey ਕਰਨੀ ਹੈ ਨਾ।
ਹਾਂਜੀ। ਹਾਂਜੀ।
ਬਈ ਦੇਖੋ ਇੱਕ ਤਾਂ game ਹੋਆ ਵੀ ਆਮ ਆਪਾਂ ਕਹਿ ਦਈਏ ਵੀ ਚੱਲ ਸਿੱਧੇ hokey ਖੇਡ ਰਿਹਾ ਬੰਦਾ, ਪਰ sket ਪਾ ਕੇ ਖੇਡਣੀ ਉੱਪਰ ਤੇ, ਮੈਂ ਕਹਾਂ ਇਹਨਾਂ ਭੈਣਾਂ ਕੀ ਜਿਹੜੀ ਹਿੰਮਤ ਆ ਉਸ ਨੂੰ ਹੌਸਲੇ ਨੂੰ ਦਾਤ ਦੇਣੀ ਬਣਾ ਵੀ ਬਹੁਤ ਬੜਾ ਹੌਸਲਾ ਕਰਕੇ ਇਸ game ਦੇ ਵਿੱਚ ਆਈਆਂ, ਕਿਉਂਕਿ ਆਮ ਹਮਾਰੇ ਪਿੰਡਾਂ ਮਾ ਤਾਂ ਲੋਕਾਂ ਨੂੰ ਇਹ ਨਹੀਂ ਪਤਾ ਵੀ ਜਿਹੜੇ sket ਪਾ ਕੇ ਵੀ hokey ਖੇਡੀ ਆ। ਆਮ ਬੰਦਿਆਂ ਨੂੰ ਬਹੁਤ ਘੱਟ ਲੋਕਾਂ ਨੂੰ ਪਤਾ, ਬਸ ਇੰਨਾ ਪਤਾ ਵੀ hokey ਖੇਡੀ ਆ ਜਾਂ ਫਿਰ sket ਕਾ ਪਤਾ ਵੀ sket ਪਾ ਕੇ ਵੀ hokey ਖੇਡੀ ਆ, ਜੋ ਗੱਲ ਕਾ ਬਹੁਤ ਘੱਟ ਬੰਦਿਆਂ ਨੂੰ ਪਤਾ। ਤਾਂ ਭੈਣੇ ਮੈਨੂੰ ਐਂ ਦੱਸੋ ਵੀ ਤੁਹਾਨੂੰ ਸ਼ੁਰੂ ਕਿਸ ਤਰ੍ਹਾਂ ਕਰਿਆ ਜੋ game ਸ਼ੁਰੂ ਕਿਸ ਤਰ੍ਹਾਂ?
ਸਰ ਮੈਂ ਫਸਟ ਕਲਾਸ 'ਚ ਸੀਗੀ ਉਸ ਟਾਈਮ ਅਤੇ ਮੇਰੇ ਸਰ ਕੋਚ ਸਰ ਨੇ ਸਕੂਲ 'ਚ ਵੀ ਨੇ ਸਰ, ਉਹਨਾਂ ਨੇ ਮੈਨੂੰ ਕਰੇਜ਼ ਕੀਤਾ ਕਿ ਤੂੰ ਕਰ ਸਕਦੀ ਹੈ game.
ਹੂੰ
ਤਾਂ ਮੈਨੇ ਜਦ ਕਰਨਾ ਸ਼ੁਰੂ ਕੀਤਾ, ਮੈਂ ਫਸਟ ਕਲਾਸ 'ਚ ਸੀ ਉਦੋਂ, ਬਿਲਕੁਲ ਮਾਈਨਰ, ਜੋ ਮੈਨੂੰ ਪਤਾ ਵੀ ਨਹੀਂ ਸੀ game ਦੇ ਨਾਲ ਮੈਨੂੰ ਕੀ ਬੈਨੀਫਿਟਸ ਮਿਲਣਗੇ।
ਹੂੰ ਹੂੰ ਹੂੰ
then ਮੈਨੂੰ ਵਿਨੇ ਸਰ ਨੇ ਬਹੁਤ ਸਪੋਰਟ ਕੀਤੀ ਇਸ ਰਿਗਾਰਡਿੰਗ। ਮੈਂ ਫਿਫਥ ਕਲਾਸ ਤੋਂ ਟੂਰਨਾਮੈਂਟ ਸ਼ੁਰੂ ਕਰਤੇ ਸੀ ਡਿਸਟ੍ਰਿਕਟ ਸਟੇਟ ਤੱਕ ਦੇ, ਅਤੇ ਮੇਰੇ ਉੱਥੇ ਮੈਨੂੰ ਸੰਗਰੂਰ ਪੁਲਿਸ ਲਾਈਨ 'ਚ ਰਮੇਸ਼ ਸਰ ਨੇ ਸਿਲੈਕਟ ਕੀਤਾ ਰੋਲਰ hokey 'ਚ ਕਿ ਇਹ ਬੱਚਿਆਂ ਦੀ ਸਪੀਡ ਵਧੀਆ ਹੈ, ਇਹ ਸਮਝਦੇ ਨੇਗੇ।
ਹੂੰ ਅੱਛਾ। ਹੂੰ
ਇਸ ਕਰਕੇ ਸਾਨੂੰ ਦੋਵਾਂ ਸਿਸਟਰ ਨੂੰ ਉੱਥੇ ਪੁਲਿਸ ਲਾਈਨ 'ਚ ਸਿਲੈਕਟ ਕਰ ਲਿਆ ਸੀ ਉਹਨਾਂ ਨੇ।
ਹੂੰ ਬਾਈ ਤੁਹਾਨੂੰ ਵੀ ਇਹਨਾਂ ਕੇ ਗੈਲੇ ਸ਼ੁਰੂ ਕਰਿਆ ਤਾਂ ਕਿ ਬਾਅਦ ਮਾ ਸ਼ੁਰੂ ਕਰਿਆ ਤੁਸੀਂ?
ਨਹੀਂ, ਉਹਨਾਂ ਨੇ ਵੀ ਸਾਨੂੰ ਕਿਹਾ ਕਿ ਮਤਲਬ ਦੋਨਾਂ ਭੈਣਾਂ ਨੂੰ, ਦੋਨੋਂ ਭੈਣਾਂ ਇਕੱਠੀਆਂ ਖੇਡਣ ਹੈ ਨਾ, ਫਰਕ ਨਹੀਂ ਰਹਿੰਦਾ।
ਹੂੰ
ਤਾਂ ਕਰਕੇ ਅਸੀਂ ਦੋਨਾਂ ਭੈਣਾਂ ਨੇ ਇਕੱਠੀਆਂ ਹੀ game ਸ਼ੁਰੂ ਕੀਤੀ ਸੀਗੀ hokey.
ਬਾਈ ਉਮਰ ਦਾ ਕਿੰਨਾ ਕਿੰਨਾ ਫਰਕ ਆ ਸਾਰੇ ਦੋਵਾਂ?
ਸਾਡੇ ਦੋਨਾਂ ਵਿੱਚ ਤਿੰਨ ਸਾਲ ਦਾ ਫਰਕ ਹੈ ਜੀ।
ਫਿਰ ਫਿਰ ਤਾਂ ਉਹ ਕਲਾਸ ਮਾ ਬੜੀ ਹੋਏਗੀ ਤੇਰੇ ਤੇ ਥਮੇ ਛੋਟੇ ਆ।
ਹਾਂਜੀ, ਉਹਨੇ ਪੰਜਵੀਂ ਵਿੱਚ ਟੂਰਨਾਮੈਂਟ ਲਾਉਣੇ ਸ਼ੁਰੂ ਕੀਤੇ ਸੀ, ਬਟ ਮੈਂ ਤੀਜੀ ਵਿੱਚ ਹੀ ਸ਼ੁਰੂ ਕਰਤੇ ਸੀਗੇ ਜੀ।
ਅੱਛਾ, ਮਤਲਬ ਕਿ ਤੀਜੀ 'ਚ
ਹਾਂਜੀ।
ਹਾਂਜੀ।
ਤੁਸੀਂ ਆਪਣੀ ਅ, ਭੈਣ ਕੀ ਗੱਲ ਰਲ ਗਏ ਸੀ।
ਹਾਂਜੀ।
ਹਾਂਜੀ ਜੀ।
ਫਿਰ ਬਾਈ ਪਹਿਲੀ ਵਾਰੀ ਜਦ ਅ, ਕਹਿ ਦਈਏ ਕਿ ਇੱਕ ਅਚੀਵਮੈਂਟ ਪ੍ਰਾਪਤ ਕਰੀ, ਕੋਈ game, ਕੋਈ ਮੈਡਲ ਜਿੱਤ ਗਏ, ਉਹ ਕਿਹੜੀ ਕਲਾਸ ਦੀ?
ਹਾਂਜੀ। ਹਾਂਜੀ। ਉਹ ਮੇਰੀ ਸੱਤਵੀਂ ਕਲਾਸ ਸੀ ਜਦੋਂ ਮੈਂ ਵਿਸ਼ਾਖਾਪਟਨਮ ਗਈ ਸੀਗੀ ਨੈਸ਼ਨਲ ਲੈਵਲ ਵਿੱਚ।
ਅੱਛਾ,
ਹਾਂਜੀ।
ਹਾਂਜੀ, ਸੇਮ ਸੇਮ ਟੂਰਨਾਮੈਂਟਸ ਮੇਰੇ ਸ਼ੁਰੂ ਹੋਏ ਸੀਗੇ, ਨੈਸ਼ਨਲ 'ਚ ਮੈਡਲ ਸਾਡੇ ਬਰਾਬਰ ਦੇ ਨੇਗੇ।
ਜਸਪ੍ਰੀਤ ਦਾ ਫਿਰ ਅ, ਦ- ਅ, ਹੂੰ
ਅਸੀਂ hokey ਇਕੱਠਿਆਂ ਨੇ ਸ਼ੁਰੂ ਕੀਤੀ ਆ, ਬਟ ਜਿਹੜੀ ਸਪੀਡ ਇਕੱਲੀ sketing ਸੀ, ਉਹ ਅਸੀਂ ਮੈਂ ਤੀਜੀ 'ਤੇ ਅਤੇ ਇਹਨੇ ਪੰਜਵੀਂ ਵਿੱਚ ਸ਼ੁਰੂ ਕੀਤੀ ਸੀ।
ਹੂੰ ਮਤਲਬ hokey ਤੁਸੀਂ ਇਕੱਠਿਆਂ ਨੇ ਸ਼ੁਰੂ ਖੇਡਣੀ ਸ਼ੁਰੂ ਕਰਤੀ ਸੀ।
ਹਾਂਜੀ ਹਾਂਜੀ।
ਫਿਰ hokey ਕੇ ਜਿਹੜੇ ਟੂਰਨਾਮੈਂਟ ਹੋਏ, ਤੁਸੀਂ ਟੂਰਨਾਮੈਂਟਾਂ ਵਿੱਚ ਇੱਕੇ ਟੀਮ 'ਚ ਦੋ ਭੈਣਾਂ ਖੇਡੀਆਂ?
ਨਹੀਂ।
ਹਾਂ।
ਨਹੀਂ, ਇਹ ਸੀ ਜਿਵੇਂ ਮੈਂ ਸੀਨੀਅਰ ਹੁੰਦੀ ਹਾਂ, ਇਹ ਜੂਨੀਅਰ ਹੁੰਦੀ ਸੀ ਉਸ ਟਾਈਮ।
ਹਾਂਜੀ।
ਅੱਛਾ, ਮਤਲਬ ਕਿ ਇਹ ਅ, ਅ, ਕਿਹੜੀ ਕਿਹੜੀ ਅ, ਕਹਿ ਲਈ ਵੀ ਸਟਾਰਟਿੰਗ ਦੇ ਵਿੱਚ ਜਦ ਖੇਡਿਆ ਤੁਸੀਂ ਤੁਸੀਂ ਕਿਹੜੇ ਉਸਕੇ ਵਿੱਚ ਖੇਡੇ ਤੇ ਕਿਹੜੇ ਸ਼੍ਰੇਣੀ ਦੇ
ਹਾਂਜੀ।
ਮੈਂ ਸਬ ਜੂਨੀਅਰ ਵਿੱਚ ਸੀ ਜੀ, ਇਹ ਜੂਨੀਅਰ ਵਿੱਚ ਸੀਗੀ।
ਵਿੱਚ? ਹਾਂ, ਓਕੇ।
ਹਾਂਜੀ।
ਫਿਰ ਤੁਸੀਂ ਪਹਿਲੀ ਵਾਰੀ ਪੰਜਾਬ ਕਨੀ ਤੇ ਖੇਡੀਆਂ ਨੈਸ਼ਨਲ, ਕਿੱਥਾ ਖੇਡਣ ਦਾ ਮੌਕਾ ਮਿਲਿਆ?
ਹਾਂਜੀ। ਫਸਟ ਸਾਡਾ ਟੂਰਨਾਮੈਂਟ ਸੀ ਵਿਸ਼ਾਖਾਪਟਨਮ, ਫਿਰ ਚੰਡੀਗੜ੍ਹ, ਮੋਹਾਲੀ, then Bangalore.
ਹੂੰ ਹੂੰ
ਰੀਸੈਂਟਲੀ ਹੁਣ ਚੰਡੀਗੜ੍ਹ ਫਿਰ ਤੋਂ ਹੋ ਰਹੀ ਹੈ ਨੈਸ਼ਨਲ, ਤਾਂ ਉਸ ਵਿੱਚ ਵੀ ਪਾਰਟੀਸਪੇਟ ਕਰਾਂਗੇ ਅਸੀਂ।
ਹੂੰ ਮਤਲਬ ਭਾਈ ਮੈਨੂੰ ਇੱਕ ਗੱਲ ਦੱਸੋ ਵੀ ਅਹ, ਜਿਸ ਤਰ੍ਹਾਂ ਹੁਣ ਇੱਕ ਟਾਇਰ ਪਾ ਕੇ ਲਾ ਲਾ ਮਾਰੀ ਪੰਜਾਬੀ ਭਾਸ਼ਾ ਮਾ ਕਹਦੀ ਹੈ ਨਾ ਵੀ ਆਮ, ਕਿਉਂਕਿ sketing ਇੱਕ ਅਹ, ਕਹਿੰਦੀ sports ਵਾਲਾ ਨਾਮ ਆ, ਟਾਇਰ ਪਾਗਾ ਬੰਦੇ ਨੂੰ ਉਸਕੇ ਉੱਪਰ hokey ਖੇਡਣਾ ਤਾਂ ਆਮ ਬੰਦੇ ਦਾ ਡਰ ਵੀ ਲੱਗਾ ਵੀ ਪੈਰ ਤਿਲਕਣ ਦਾ ਡਰ ਨਹੀਂ ਹੁੰਦਾ ਵੀ ਇੱਕ ਤਾਂ hokey ਸਟਿੱਕ ਉਸਕੇ ਨਾਲ ਜਿਹੜੀ game ਆ, ਜੇ ਲੈ ਲਓ ਜਿਹੜੀ ਬਾਲ ਆ, ਉਸਕੇ ਉੱਪਰ ਵੀ ਧਿਆਨ ਰੱਖਣਾ ਔਰ ਆਪਣੇ ਆਪ ਨੂੰ ਸੰਭਾਲਣ ਦੇ ਵਿੱਚ ਵੀ ਕਿੰਨੀ ਕੁ ਔਖੀ ਆ ਬਾਈ?
ਹਾਂਜੀ ਹਾਂਜੀ। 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 ਹਾਂਜੀ।
ਔਖੀ ਤਾਂ ਕੁਝ ਨਹੀਂ, ਜਿਹੜਾ ਬੱਚਾ ਮਤਲਬ ਸ਼ੁਰੂ ਤੋਂ ਸਪੀਡ ਕਰਦਾ ਆ ਰਿਹਾ ਹੈ ਨਾ, ਉਹ hokey ਵੀ ਕਰ ਲੈਂਦਾ।
ਹੂੰ
ਜਿਵੇਂ ਹੁਣ inline hokey ਹੈ ਸਾਡੀ, ਤਾਂ ਇੱਕ ਲਾਈਨ ਵਿੱਚ ਹੀ ਚਾਰੋਂ ਜਿਹੜੇ ਟਾਇਰ ਨੇ ਉਹ ਇੱਕ ਲਾਈਨ ਵਿੱਚ ਹੀ ਨੇ, ਅਤੇ ਉਹ ਚਲਾਉਣੇ ਜਦੋਂ ਅਸੀਂ ਸਿੱਖੇ, ਪਹਿਲਾਂ ਪਹਿਲਾਂ ਤਾਂ ਬਹੁਤ ਸੱਟਾਂ ਵੀ ਲੱਗੀਆਂ, ਬਹੁਤ ਡਰ ਵੀ ਲੱਗਦਾ ਸੀ, ਘਰ ਦੇ ਵੀ ਕਹਿੰਦੇ ਸੀ ਵੀ ਨਾ ਤੁਸੀਂ ਸੱਟਾਂ ਖਾ ਲਓਗੇ, ਪਰ ਜਦੋਂ ਅਸੀਂ ਉੱਥੇ ਜਾ ਕੇ ਕਰਨ ਲੱਗੇ, ਸਰ ਕਹਿੰਦੇ ਨਹੀਂ ਕਰ ਲੈਣਗੀਆਂ।
ਹੂੰ
ਫਿਰ ਉਹ ਤੋਂ ਬਾਅਦ ਫਿਰ ਅਸੀਂ ਹੋ ਜਦੋਂ ਸਾਡੇ ਕੋਲ ਸਪੀਡ ਸੀ, ਫਿਰ ਤਾਂ ਸਾਨੂੰ ਇਕੱਲੇ hokey ਦਾ ਹੀ ਕੰਮ ਸਿੱਖਣਾ ਸੀ ਜੀ, ਫਿਰ ਸਾਡੇ ਕੋਲ ਸਪੀਡ ਦੇ ਨਾਲ ਨਾਲ hokey ਆਪੇ ਬੈਲੈਂਸ ਹੋ ਗਈ।
ਹੂੰ ਅੱਛਾ, ਮੈਨੂੰ ਇੱਕ ਗੱਲ ਦੱਸੋ ਵੀ ਜਿਹੜੇ ਆਮ hokey ਕੇ ਟੂਰਨਾਮੈਂਟ ਹੋਆ, ਉਹ ਪਲੇਅਰ ਵੀ ਅੱਗਾ ਜਾ ਕੇ ਸਪੀਡ hokey ਵਾਲਿਆਂ ਨਾਲ ਉਹਨਾਂ ਦੇ ਵੀ ਟੂਰਨਾਮੈਂਟ ਹੋਆ ਕਿ ਉਹ ਅਲੱਗ ਆ game?
ਨਹੀਂ, ਉਹ ਅਲੱਗ ਹੈ। ਜੋ ਆਪ ਅਮ, ਆਪਣਾ ਉਹ ਹੁੰਦਾ ਹੈ hokey, ਉਹ ਅਲੱਗ ਹੈ, ਬਟ ਜਿਹੜੀ ਰੋਲਰ hokey ਹੈ ਉਹ ਸਿਰਫ ਉਹੀ ਬੱਚਾ ਕਰ ਸਕਦਾ ਜਿਹਨੇ ਸ਼ੁਰੂ ਤੋਂ sketing ਕੀਤੀ ਹੈ।
ਹਾਂ। ਹੂੰ ਹੂੰ
ਨਵਾਂ ਬੱਚਾ, ਜਿਵੇਂ ਕਿ ਤੁਸੀਂ ਕਹਿ ਰਹੇ ਹੋ hokey ਵਾਲਾ ਬੱਚਾ ਰੋਲਰ hokey ਕਰ ਲੇਗਾ, ਉਹ ਨਹੀਂ ਹੋ ਸਕਦਾ ਕਿਉਂਕਿ ਉਹ ਬੱਚੇ ਨੂੰ sketing ਹੀ ਨਹੀਂ ਆਉਂਦੀ।
ਹੂੰ
ਜਦ ਅਸੀਂ ਮੈਂ ਸ਼ੁਰੂ ਤੋਂ ਪਹਿਲਾਂ sketing ਹੀ ਸਿੱਖੀ ਸੀ, ਫਿਰ ਮੈਂ ਨਾਈਨਥ ਐਂਡ ਇਹਨੇ ਸੈਵਨਥ 'ਚ ਸ਼ੁਰੂ ਕੀਤੀ ਸੀ ਅਸੀਂ ਰੋਲਰ hokey ਸੇਮ ਪਲੇਸ 'ਚ।
ਹੂੰ ਹੂੰ ਬਈ ਮੈਨੂੰ ਇੱਕ ਗੱਲ ਦੱਸੋ ਵੀ ਦੇਖੋ ਆਮ ਘਰਾਂ ਦੇ ਵਿੱਚ ਕੀ ਗੱਲਬਾਤ ਹੋਆ ਵੀ ਕੁੜੀਆਂ ਨੂੰ ਅੱਜ ਕੇ ਟਾਈਮ ਆ ਵੀ ਬੇਸ਼ੱਕ ਆਪਾਂ ਕੁਛ ਕਹਿ ਲਈਏ ਵੀ ਜਿੰਨੇ ਮਰਜ਼ੀ ਮਾਡਰਨ ਹੋ ਗਏ, ਜਿੰਨੇ ਮਰਜ਼ੀ ਪੜ੍ਹੇ ਲਿਖੇ ਹੋ ਗਏ, ਅੱਜ ਕੇ ਟਾਈਮ ਆ ਵੀ ਕੁੜੀਆਂ ਨੂੰ ਕਹਿ ਹਾਂ ਵੀ ਬਸ ਤੁਸੀਂ ਸਕੂਲੋਂ ਪੜ੍ਹ ਲਈਆਂ ਬਹੁਤ ਆ, ਤੁਹਾਨੂੰ ਹੋਰ ਕੋਈ ਤੁਸੀਂ game ਛੱਡੋ, ਹੋਰ ਕੋਈ ਵੀ ਤੁਹਾਡਾ ਸ਼ੌਂਕ ਵੀ ਆ ਜਿਹੜਾ ਤੁਸੀਂ ਨਹੀਂ ਪੂਰਾ ਕਰਨਾ, ਕਿਉਂਕਿ ਬਹੁਤ ਸਾਰੀਆਂ ਕੁੜੀਆਂ ਵਿਚਾਰੀਆਂ ਅੱਜ ਵੀ ਜਿਹੜੇ ਆਪਣੇ ਸ਼ੌਂਕ ਦੱਬ ਕਾ ਜ਼ਿੰਦਗੀ ਕੱਟ ਰਹੀਆਂ।
ਹਾਂਜੀ।
ਤਾਂ ਤੁਸੀਂ ਫਿਰ ਘਰਕਿਆਂ ਨੇ ਮਤਲਬ ਸ਼ੁਰੂ ਤੇ ਸਾਥ ਦਿਆ ਜਾਂ ਬਾਅਦ ਚ ਫਿਰ ਹੌਲੀ ਹੌਲੀ?
ਮੇਰੇ ਮੰਮਾ ਸ਼ੁਰੂ ਤੋਂ ਬਹੁਤ ਸਾਥ, ਪਾਪਾ ਨਾਲ ਕੰਮ।
ਪਾਪਾ ਨੇ ਥੋੜ੍ਹਾ ਜਿਹਾ ਕੀਤਾ ਕਿ game ਪਹਿਲਾਂ ਨਹੀਂ ਰੱਖਣੀ ਚਾਹੀਦੀ, ਸਟੱਡੀ ਮੇਨ ਹੈ।
ਹੂੰ
ਬਟ ਉੱਥੇ ਨਾ ਮਤਲਬ ਐ ਨਹੀਂ, ਬਹੁਤ ਸਟਰਗਲ ਫੇਸ ਕੀਤਾ ਕੁੜੀਆਂ ਹੋਣ ਕਰਕੇ। ਅਸੀਂ ਜਿੱਦਾਂ ਕਿ ਪਾਪਾ ਨੇ ਸਾਨੂੰ ਸਪੋਰਟ ਨਹੀਂ ਕੀਤੀ ਸ਼ੁਰੂ 'ਤੇ।
ਅਸੀਂ ਫਸਟ ਟਾਈਮ ਆਟੋ 'ਚ ਸ਼ੁਰੂ ਕੀਤਾ ਸੀ ਸੰਗਰੂਰ
ਹੂੰ
ਆਟੋ 'ਚ ਅਸੀਂ ਜਾਣਾ, ਦਾਦੀ ਜੀ ਨੂੰ ਨਾਲ ਲੈ ਕੇ ਜਾਣਾ ਪ੍ਰੈਕਟਿਸ ਕਰਨ ਵਾਸਤੇ।
ਸੁਨਾਮ ਤੋਂ ਬਾਰਾਂ ਕਿਲੋਮੀਟਰ।
ਹੂੰ
ਉਹ ਜਿਹੜੇ ਬਹੁਤ ਮਤਲਬ ਜਾਂਦੇ ਸੀ, ਬਟ ਉਹਨਾਂ ਨੂੰ ਕਈ ਵਾਰ ਇੱਦਾਂ ਫੀਲ ਹੁੰਦਾ ਸੀ ਨਾ ਵੀ ਕਈ ਵਾਰ ਕੁੜੀਆਂ ਗਲਤ ਨਾ ਹੋਣ, ਅਸੀਂ ਕਿੱਦਾਂ ਇਹਨਾਂ ਦੀ ਗਰੰਟੀ ਚੱਕੀਏ। ਬਟ ਥੋੜ੍ਹੀ ਥੋੜ੍ਹੀ ਟਾਈਮ ਉਹਨਾਂ ਨੂੰ ਵੀ ਲੱਗਣ ਲੱਗ ਗਿਆ। ਪਾਪਾ ਨੇ ਵੀ ਸਪੋਰਟ ਕਰੀ ਵੀ ਨੈਸ਼ਨਲ ਲੈਵਲ ਤੱਕ ਖੇਡੀਆਂ ਹੋਈਆਂ ਨੇਗੀਆਂ।
ਹੂੰ
ਫਿਰ ਉਹ ਤੋਂ ਬਾਅਦ ਥੋੜ੍ਹਾ ਸੌਖਾ ਹੈ, ਪਰ ਪਹਿਲਾਂ ਤਾਂ ਬਹੁਤ ਔਖਾ ਸੀ, ਬੱਸਾਂ 'ਚ ਜਾਣਾ, ਰਾਤਾਂ ਨੂੰ ਇਕੱਲੀਆਂ ਨੇ ਮੁੜ ਕੇ ਆਉਣਾ, ਉਹ ਟਾਈਮ।
ਵੀ ਮਤਲਬ ਜਦ ਤੁਸੀਂ ਬਾਹਰ ਖੇਡਣ ਜਾਓ ਤੇ ਬੱਸਾਂ 'ਚ ਕੱਲੀਆਂ ਜਾਂਦੀਆਂ ਦੋਈ ਭੈਣਾਂ?
ਅਸੀਂ ਨੈਸ਼ਨਲ ਵੀ ਜਿਹੜੀ ਆਂਧਰਾ ਪ੍ਰਦੇਸ਼ ਲਾ ਕੇ ਆਏ ਸੀ, ਉਹ ਇਕੱਲੀਆਂ ਗਈਆਂ ਸੀ, ਸਾਡੇ ਨਾਲ ਕੋਈ ਨਹੀਂ ਸੀ ਟ੍ਰੇਨ 'ਚ, ਅਸੀਂ ਇਕੱਲੀਆਂ ਸੀ।
ਦੋਈ ਭੈਣਾਂ?
ਹਾਂਜੀ।
ਹਾਂਜੀ, ਨਾਲ ਦਾਦੀ ਜੀ ਸੀ ਸਾਡੇ।
ਬਈ ਡਰ ਨਹੀਂ ਲੱਗਿਆ ਵੀ ਐਡੀ ਦੂਰ ਜਾਂਦੇ ਹੋਏ? ਕਿਉਂਕਿ ਵੀ ਦੇਖੋ ਇੱਕ ਹਨਾ ਇੰਨੀ ਛੋਟੀ ਉਮਰ ਕੇ ਵਿੱਚ ਵੀ, ਹੁਣ ਵੀ ਮਤਲਬ ਕਿਹੜੀ ਕਿਹੜੀ ਕਲਾਸ ਪੜ੍ਹ ਰਹੇ ਹੋ ਤੁਸੀਂ?
ਮੈਂ ਪਲੱਸ ਵਨ 'ਚ ਹਾਂ ਜੀ।
ਮੇਰਾ ਬੀਕਾਮ ਚੱਲ ਰਿਹਾ ਸੈਕਿੰਡ ਈਅਰ।
ਵੀ ਤੁਸੀਂ ਹਾਲੇ ਵੀ ਮੈਂ ਕਹਿੰਦਾ ਵੀ ਤੁਹਾਡੀ ਉਮਰ ਕੋਈ ਬਹੁਤੀ ਜ਼ਿਆਦਾ ਨਹੀਂ ਹੈਗੀ, ਜੇ ਜਦ ਤੁਸੀਂ ਦੱਸ ਰਹੇ ਵੀ ਅੱਜ ਤੇ ਪੰਜ ਚਾਰ ਸਾਲ ਪਹਿਲਾਂ ਤਾਂ ਫਿਰ ਵੀ ਹਨਾ ਇੱਕ ਬੱਚੇ ਤੇ ਤੁਸੀਂ ਬਹੁਤ ਛੋਟੇ ਬੱਚੇ ਨੂੰ ਜੇ ਆਪਾਂ ਕਹਿ ਦਈਏ ਵੀ ਪੰਜਾਬ ਦੇ ਬਾਹਰ ਜਾਣ ਵਾਸਤੇ ਬਹੁਤ ਡਰ ਲੱਗਦਾ ਤੁਹਾਨੂੰ, ਉਸ ਟਾਈਮ ਜਦ ਪਹਿਲੀ ਵਾਰੀ ਖੇਡਣ ਜਾ ਤੇ ਕੀ ਫੀਲਿੰਗ ਸੀ ਦਿਲ ਕੇ ਵਿੱਚ?
ਹਾਂਜੀ, ਨਹੀਂ। ਜੀ ਹਾਂ।
ਬਸ ਇੱਕ ਡਰ ਸੀਗਾ ਵੀ ਹੈ ਨਾ ਕਿਸੇ ਚੀਜ਼ ਤੋਂ ਅਸੀਂ ਗਲਤ ਨਾ ਹੋ ਜਾਈਏ ਹੈ ਨਾ।
ਕਾਫੀ ਵਧੀਆ ਸੀ।
ਘਰਦੇ ਸਾਨੂੰ ਮੇਨ ਤਾਂ ਸਾਡੇ 'ਤੇ ਇਹ ਸੀਗਾ ਵੀ ਜੇ ਸਾਡਾ ਮੈਡਲ ਨਾ ਆਇਆ ਤਾਂ ਸਾਨੂੰ ਸਪੋਰਟ ਨਹੀਂ ਕਰਨੀ। ਘਰਦਿਆਂ ਨੇ ਕਹਿਣਾ ਤੁਸੀਂ ਸਾਲ ਮਿਹਨਤ ਕੀਤੀ, ਤੁਹਾਡੇ ਤਾਂ ਵੀ ਕੁਛ ਨਹੀਂ ਬਣਿਆ। ਤਾਂ ਸਾਨੂੰ ਐ ਸੀ ਵੀ ਜੇ ਅਸੀਂ ਜਾਈਏ ਤਾਂ ਘਰੇ ਖੁਸ਼ੀ ਜਾਈਏ ਅਤੇ ਸਾਡੇ ਘਰ ਦੇ ਸਾਨੂੰ ਸਪੋਰਟ ਕਰਨ ਅੱਗੇ ਵੀ।
ਵੀ ਮਤਲਬ ਦਿਲ ਕੇ ਵਿੱਚ ਇਹੀ ਤਾਂ ਵੀ ਮੈਡਲ ਜਿੱਤ ਕੇ ਲੈ ਜਾਣਾ ਜਿਤਨਾ ਮਰਜ਼ੀ ਹੈ ਜੀ।
ਮੈਡਲ ਆ ਜਾਏ, ਹਾਂਜੀ।
ਹਾਂਜੀ ਹਾਂਜੀ।
ਦੋਵੇਂ ਭੈਣਾਂ ਉਸ ਟਾਈਮ ਅਲੱਗ-ਅਲੱਗ game ਚ ਤੀਆਂ ਕਿ ਮਤਲਬ ਕਿ ਅਲੱਗ-ਅਲੱਗ ਇੱਕੋ ਹੀ?
ਰੋਲਰ hokey ਕੀਤੀ ਹੈ ਅਸੀਂ ਦੋਵਾਂ ਭੈਣਾਂ ਨੇ।
ਬਸ ਅੰਡਰ ਅਲੱਗ-ਅਲੱਗ ਸੀ ਜੀ ਸਾਡਾ।
ਹਾਂ।
ਸਾਡੇ ਜਿੱਦਾਂ ਮੈਂ ਸੀਨੀਅਰ 'ਚ ਖੇਡਦੀ ਸੀ, ਇਹ ਜੂਨੀਅਰ 'ਚ, ਮੈਂ ਜੂਨੀਅਰ 'ਚ ਖੇਡਦੀ ਸੀ, ਇਹ ਸਬ ਜੂਨੀਅਰ। ਜਦੋਂ ਤਿੰਨ ਸਾਲ ਦਾ ਫਰਕ ਸੀ, ਤਾਂ ਕਰਕੇ ਅਸੀਂ ਟੀਮ ਅਲੱਗ ਤੋਂ ਖੇਡਦੇ ਸੀਗੇ।
ਹੂੰ। ਹੁਣ ਤੱਕ ਪੰਜਾਬ ਤੇ ਬਾਹਰ ਕਿੰਨੀ ਕੁ ਵਾਰੀ ਖੇਡਿਆ ਏ?
ਅਸੀਂ ਪੰਜਾਬ ਨੈਸ਼ਨਲ ਲੈਵਲ ਤੱਕ ਜਿੱਦਾਂ ਅਸੀਂ ਸੱਤ ਅੱਠ ਨੈਸ਼ਨਲਸ ਲਾ ਚੁੱਕੇ। ਫੈਡਰੇਸ਼ਨ ਕੱਪ ਵੀ ਆਉਂਦੇ ਨੇ, ਇਕੱਲੀ ਨੈਸ਼ਨਲ ਨਹੀਂ ਹੁੰਦੀਆਂ, ਫੈਡਰੇਸ਼ਨ ਕੱਪ ਵੀ ਹੁੰਦੇ ਨੇ।
ਹੂੰ
ਜਿਵੇਂ ਮੈਂ ਜੰਮੂ ਗਈ ਹੋਈ ਹੈਗੀ, ਠੀਕ ਹੈ, ਮਤਲਬ ਬੰਗਲੌਰ ਗਏ ਹੋਏ ਹਾਂ, ਮਹਾਰਾਸ਼ਟਰਾ ਗਏ ਹੋਏ ਹਾਂ, ਛੱਤੀਸਗੜ੍ਹ ਗਏ ਹੋਏ ਹਾਂ। ਮਤਲਬ ਅਸੀਂ ਇੱਦਾਂ ਸਾਰੇ ਟੂਰਨਾਮੈਂਟ ਖੇਡਦੇ ਰਹੇ ਹਾਂ।
ਹੂੰ
ਸਕੂਲ ਵੱਲੋਂ ਵੀ ਅਸੀਂ ਗਏ ਹੋਏ ਹਾਂ ਕਾਫੀ ਟੂਰਨਾਮੈਂਟ, ਜੋ ਕਿ ਰੋਲ ਬਾਲ ਹੁੰਦੇ ਸੀ। ਉਹਦੇ ਵਿੱਚ ਕੀ ਹੁੰਦਾ ਸੀ, ਜਿਵੇਂ ਬਾ ਬਾਸਕਿਟਬਾਲ ਹੈ, ਉਹ ਉਸੀ ਹਿਸਾਬ ਨਾਲ ਰੋ ਸਕੇਟਿੰਗ ਪਾ ਕੇ ਬਾਸਕਿਟਬਾਲ ਖੇਡਦੇ ਸੀ।
ਹੂੰ ਬਾਈ ਜਦ ਤੁਸੀਂ ਮਤਲਬ ਨੈਸ਼ਨਲ ਲਾ ਲਓ ਪੰਜਾਬ ਕਨੀ ਤੇ ਖੇਡਣ ਜਾਓ ਆ, ਫਿਰ ਉਹ ਪੰਜਾਬ ਸਰਕਾਰ ਸਪੋਰਟ ਕਰਾ ਉਸ ਚੀਜ਼ ਕੇ ਵਿੱਚ ਕਾ ਆਪ ਮਤਲਬ ਕਿ ਕੋਈ ਟੀਮ ਹੋਆ ਜਿਹੜੀ ਆਪਣੀ?
ਹਾਂਜੀ। ਜੋ hokey ਹੈ ਨਾ, ਜੋ hokey ਹੈ, ਉਹਦੇ ਵਿੱਚ ਕਿਵੇਂ ਹੈ, ਆਪਣਾ ਪੈਸਾ ਹੈ ਸਭ ਕੁਛ। ਮਤਲਬ ਇਹ ਓਪਨ game ਹੈ, ਬਟ ਜਿਹੜੇ ਸਕੂਲੀ game 'ਚ ਮੈਂ ਨੈਸ਼ਨਲ ਗਈ ਹਾਂ, ਉਹਦੇ ਵਿੱਚ ਸਰਕਾਰ ਦਾ।
ਇਹ ਓਪਨ game ਹੈ ਜੀ, ਇਸ ਦੇ ਵਿੱਚ ਆਪ ਹੀ ਕਰਨਾ ਪਊ।
ਵੀ ਸਕੂਲਾਂ ਤੱਕ, ਮਤਲਬ ਕਿ ਸਕੂਲ ਸਪੋਰਟ ਕਰਾਂ, ਸਰਕਾਰ ਸਪੋਰਟ ਕਰਾਂ, ਉਸ
ਰੋਡ ਸੀ।
ਹਾਂਜੀ।
ਤੋਂ ਬਾਅਦ ਜੇ ਤੁਸੀਂ ਹੁਣ ਆਪ ਕਿਤੇ ਵੀ ਬਾਹਰ ਖੇਡਣ ਜਾ ਰਹੇ ਹੋ ਤਾਂ ਸਰਕਾਰ ਸਪੋਰਟ ਨਹੀਂ ਕਰ ਰਹੀ।
ਨਹੀਂ
ਨਹੀਂ ਜੀ।
ਤਾਂ ਬਹੁਤ ਬੜੀ ਦੋਸਤੋ ਜੋ ਮੈਂ ਇੱਕ ਮੰਦਭਾਗੀ ਗੱਲ ਕਹਾਂਗਾ ਯਾਰ ਵੀ ਬੱਚੇ ਦੇਖੋ ਕਹਿ ਰਹੇ ਵੀ ਅਸੀਂ ਰਾਤਾਂ ਨੂੰ ਬੱਸਾਂ ਵਿੱਚ ਜਾ ਜਾ ਕੇ ਮਿਹਨਤਾਂ ਕਰ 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 ਤੱਕ ਪਹੁੰਚੇ, ਪਰ ਸਰਕਾਰ ਇਹਨਾਂ ਬੱਚਿਆਂ ਦਾ ਟੈਲੈਂਟ ਆ ਜਿਹੜਾ ਉਹਨੂੰ ਪਛਾਣ ਨਹੀਂ ਰਹੀ, ਸਰਕਾਰ ਆ ਉਹਨਾਂ ਬੱਚਿਆਂ ਨੂੰ ਸਪੋਰਟ ਹੀ ਨਹੀਂ ਕਰ ਰਹੀ। ਬਾਈ ਅੱਜ ਤੱਕ ਫਿਰ ਕਿਸੇ ਵੀ ਤਰ੍ਹਾਂ ਸਰਕਾਰ ਨੇ ਕਿਸੇ ਤਰ੍ਹਾਂ ਦੀ ਕੋਈ ਸਕਾਲਰਸ਼ਿਪ ਜਾਂ ਕੋਈ ਕਿਸੇ ਸੰਸਥਾ ਨੇ ਕੋਈ ਕਿਸੇ ਤਰ੍ਹਾਂ ਦੀ ਮਦਦ ਨਹੀਂ ਕਰੀ?
ਨਹੀਂ ਜੀ।
ਨਹੀਂ ਜੀ, ਅਸੀਂ ਸਿਰਫ ਸਕੂਲ 'ਚ ਹੀ ਮਦਦ ਮਿਲੀ ਆ, ਉਹ ਵੀ ਫੀਸ ਕਾਰਨ ਇੱਕ ਦੋ ਵਾਰੀ ਹੋਇਆ, ਉਹ ਵੀ ਉਸਦੇ ਬਾਅਦ ਫਿਰ ਸਕੂਲ 'ਚ ਵੀ ਕੋਈ ਹੈ ਨਹੀਂ ਇੰਨਾ।
ਹੂੰ
ਜਿੱਦਾਂ ਕਹਿ ਦਿੰਦੇ ਸੀਗੇ ਕਿ ਤੁਸੀਂ ਮੈਡਲ ਲੈ ਕੇ ਆਓ, ਤੁਹਾਨੂੰ ਇੱਦਾਂ ਪੈਸੇ ਮਿਲਣਗੇ, ਉਹ ਮਿਲਣਗੇ, ਅੱਜ ਤੱਕ ਉਹੋ ਜਿਹਾ ਕੋਈ ਚੀਜ਼ ਨਹੀਂ ਹੋਈ।
ਹੂੰ ਬਾਈ ਦੇਖੋ ਬਹੁਤ ਕੁਝ ਕਿਹਾ ਜਾ ਸਟੇਜਾਂ ਦੇ ਉੱਪਰ, ਲੀਡਰ ਬਹੁਤ ਵੱਡੇ ਵੱਡੇ ਭਾਸ਼ਣ ਦੇ ਦੇ ਹਾਂ ਅਸੀਂ ਪੰਜਾਬ ਨੂੰ ਰੰਗਲਾ ਬਣਾਉਣ ਲੱਗ ਰਹੇ ਹਾਂ, ਅਸੀਂ ਪੰਜਾਬ ਮਾਨਿਓ ਕਰ ਦਿਆਂਗੇ, ਅਸੀਂ ਇਹਨਾਂ ਬੱਚਿਆਂ ਨੂੰ ਅੱਗਾ ਖੜਿਆਵਾਂਗੇ ਜੇ ਕੋਈ ਬੱਚੇ ਮਾਰੇ ਖਿਡਾਰੀ ਵਧੀਆ ਨਿਕਲੇ। ਜਦ ਉਹ ਬੱਚੇ ਇੰਟਰਨੈਸ਼ਨਲ ਲੈਵਲ 'ਤੇ ਜਿੱਤ ਜਾਂ ਉਸ ਤੋਂ ਬਾਅਦ ਮਾ ਤਾੜੀਆਂ ਮਾਰਨ ਵਾਸਤੇ ਜੋ ਹੀ ਲੀਡਰ ਅੱਗਾ ਆ ਜਹਾਂ, ਜੋ ਹੀ ਲੀਡਰ ਫਿਰ ਪੋਸਟਾਂ ਪਾਵਾਂ ਮਾਨੂੰ ਮਾਣ ਮਾਰੀ ਧੀ ਕੇ ਉੱਪਰ ਮਾਨੂੰ ਮਾਣ। ਪਰ ਜਦ ਉਹ ਬੱਚੇ ਸਟਰਗਲ ਕਰ ਰਹੇ ਆ, ਜਦ ਉਹਨਾਂ ਨੂੰ ਲੋੜ ਆ ਅਸਲ 'ਚ, ਜਦ ਉਹਨਾਂ ਦੇ ਨਾਲ ਨਹੀਂ ਖੜਦੇ, ਜਦ ਕਿ ਲੋੜ ਉਹਨਾਂ ਨੂੰ ਉਸ ਟਾਈਮ ਆ ਜਦ ਬੱਚੇ ਸਟਰਗਲ ਕਰ ਰਹੇ ਆ, ਜਦ ਉਹ ਉਸ ਇੰਟਰਨੈਸ਼ਨਲ ਲੈਵਲ 'ਤੇ ਪਹੁੰਚਣ ਵਾਸਤੇ ਮਿਹਨਤ ਕਰ ਰਹੇ ਆ, ਉਸ ਟਾਈਮ ਨਹੀਂ ਸਰਕਾਰਾਂ ਜਾਂ ਉਸ ਟਾਈਮ ਨਹੀਂ ਜਿਹੜੇ ਜੋ ਲੀਡਰਾਂ ਨਾਲ ਖੜਦੇ, ਜਦ ਕਿ ਉਹਨਾਂ ਨੂੰ ਲੋੜ ਆ। ਉਹ ਬੱਚੇ ਅੱਜ ਆਪ ਤੁਹਾਡੇ ਸਾਹਮਣੇ ਦੱਸ ਰਹੇ ਆ, ਪਰ ਹੁਆ ਗਿਆ ਬਾਅਦ ਮਾ ਸਰਕਾਰਾਂ ਕਹਦੇ ਹਾਂ ਮਾਰੀ ਪੰਜਾਬ ਕੀ ਧੀ ਆ, ਮਾਨੂੰ ਮਾਣ ਆ। ਰਾਜੀ ਮੈਨੂੰ ਇੱਕ ਗੱਲ ਦੱਸੋ ਵੀ ਜਦੋਂ ਹੁਣ ਤੁਸੀਂ ਨੈਸ਼ਨਲ ਲੈਵਲ ਤੱਕ ਖੇਡੇ ਆ ਹਨਾ, ਨੈਸ਼ਨਲ ਲੈਵਲ ਖੇਡਣ ਕੇ ਬਾਅਦ ਤੁਸੀਂ ਦੱਸੋ ਵੀ ਇੰਨੀ ਵਾਰੀ ਜਿੱਤਿਆ ਅਸੀਂ ਨੈਸ਼ਨਲ ਲੈਵਲ ਇੰਨੀ ਵਾਰੀ ਖੇਡ ਲਏ, ਤਾਂ ਉਸ ਤੋਂ ਬਾਅਦ ਤਾਂ ਫਿਰ ਅੱਗਾ ਵੀ ਬੰਦਾ ਇੱਕ ਇੱਕ ਸਟੈਪ ਵਧਾ, ਫਿਰ ਤੁਸੀਂ ਇੰਟਰਨੈਸ਼ਨਲ ਲੈਵਲ ਤੱਕ ਪਹੁੰਚਣ ਦਾ ਕੀ ਕਾਰਨ ਰਿਹਾ ਵੀ ਅੱਗਾ ਕਿਉਂ ਨਹੀਂ ਵਧੇ?
ਹਾਂਜੀ। ਹਾਂਜੀ ਹਾਂ। ਸਰ, ਮੈਨੂੰ ਕਿਹਾ ਸੀਗਾ ਇੰਟਰਨੈਸ਼ਨਲ ਲਈ ਵੀ ਤੁਸੀਂ ਲਗਾ ਲਓ hokey 'ਚ। ਉਸ ਟਾਈਮ ਇਟਲੀ ਚੱਲ ਰਿਹਾ ਸੀ, ਮੇਰੀ ਕਾਫੀ ਮੇਰੇ ਟੀਮਮੇਟਸ ਗਈਆਂ ਸੀਗੀਆਂ, ਬਟ ਪੈਸੇ ਦੀ ਦਿੱਕਤ ਹੋਣ ਕਰਕੇ ਉਸ ਟਾਈਮ ਤਿੰਨ ਤੋਂ ਚਾਰ ਲੱਖ ਚਾਹੀਦਾ ਸੀ ਆਪਾਂ ਨੂੰ, ਜੋ ਕਿ ਸਾਡੇ ਲਵੇ ਪ੍ਰੋਵਾਈਡ ਹੋ ਹੀ ਨਹੀਂ ਸਕਿਆ ਕਿਉਂਕਿ ਟਾਈਮ ਘੱਟ ਸੀਗਾ।
ਹੂੰ ਹੂੰ ਹੂੰ
ਤਾਂ ਕਰਕੇ ਉਸ ਟਾਈਮ ਪਾਪਾ ਨੂੰ ਕੀਤਾ ਫੋਨ, ਉਹ ਕਹਿੰਦੇ ਵੀ ਆਪਣੇ ਵੱਸ ਦੀ ਗੱਲ ਨਹੀਂ ਹੈਗੀ।
ਹੂੰ
ਤਾਂ ਜੋ ਵੀ ਲੜਕੀਆਂ ਅੱਜ ਇੰਟਰਨੈਸ਼ਨਲ ਗਈਆਂ ਹੋਈਆਂ ਨੇ, ਆਪਾਂ ਕਹਿ ਦਿੰਦੇ ਹਾਂ ਇਹ game ਦੀ ਸਪੋਰਟ ਬਹੁਤ ਹੈਗੀ ਸਾਨੂੰ ਘਰ ਵੱਲੋਂ ਇਸ ਟਾਈਮ, ਬਟ ਜੀ ਜਦ ਅਸੀਂ ਸ਼ੁਰੂ ਕੀਤਾ ਸੀ ਉਸ ਟਾਈਮ ਬਿਲਕੁਲ ਸਪੋਰਟ ਨਹੀਂ ਸੀ।
ਹੂੰ ਪਾਪਾ ਕੀ ਕੰਮ ਕਰ ਰਹੇ ਆ?
ਸਾਡੇ ਜੀ ਟਰਾਂਸਪੋਰਟ ਦਾ ਕੰਮ ਹੈ।
ਟਰਾਂਸਪੋਰਟ ਦਾ ਕੰਮ ਕਰ ਰਹੇ ਆ।
ਹਾਂਜੀ।
ਫਿਰ ਰਾਜੇ ਮੈਨੂੰ ਇੱਕ ਗੱਲ ਦੱਸੋ ਵੀ ਸ਼ੁਰੂ ਤੇ ਲਾ ਲਓ ਤੁਸੀਂ ਹਨਾ ਕਿਹਾ ਵੀ ਘਰਾਂ ਤੇ ਵੀ ਸਪੋਰਟ ਨਹੀਂ ਤੀ, ਵੀ ਇਕੱਲੀ ਮਾਂ ਦੀ ਜਿਹੜਾ ਮਾਂ ਮਾਂ ਮੰਮੀ ਕਨੀ ਤੇ ਸਿਰਫ ਤੁਹਾਨੂੰ ਬੱਚਿਆਂ ਨੂੰ ਇੱਕ ਇਹ ਹੋਆ ਵੀ ਮਾਂ ਮੇਰੀ ਨਾਲ ਖੜੀ ਹੈ, ਤਾਂ ਤੁਸੀਂ ਰਾਤਾਂ ਨੂੰ ਵੀ ਖੇਡਦੇ ਰਹੇ।
ਹਾਂਜੀ। ਹਾਂਜੀ ਹਾਂ। ਮੰਮੀ। ਹਾਂਜੀ। ਹਾਂਜੀ।
ਕਦੇ ਮਨ 'ਚ ਇਸ ਤਰ੍ਹਾਂ ਨਹੀਂ ਆਇਆ ਵੀ ਨੈਗੇਟਿਵਿਟੀ ਵੀ ਯਾਰ ਵੀ ਘਰ ਕਿਤਾ ਸਪੋਰਟ ਨਹੀਂ ਕਰ ਰਹੇ, ਉੱਪਰ ਤੇ ਜਿਹੜੀ ਮੈਂ ਗੱਲ ਕਹੀ ਆ ਵੀ ਸਰਕਾਰਾਂ ਵੀ ਸਪੋਰਟ ਨਹੀਂ ਕਰਦੇ, ਨੈਗੇਟਿਵਿਟੀ ਵੀ ਆਈ ਆ ਕਦੇ ਦਿਮਾਗ 'ਚ ਨਾ?
ਇੱਕ ਉਹੀ ਗੱਲ ਹੋ ਜਾਂਦੀ ਹੈ ਕਿ ਮਾਤਾ ਮਾਈ ਹੁੰਦੀ ਹੈ ਹੈ ਨਾ, ਉਹਨਾਂ ਨੇ ਮਤਲਬ ਸਾਨੂੰ ਇਹ ਇੰਨਾ ਬਰੇਵ ਬਣਾਇਆ ਵੀ ਕੋਈ ਕੁਛ ਵੀ ਕਹਿੰਦਾ, ਕੋਈ ਕਿੰਨਾ ਵੀ ਤੁਹਾਨੂੰ ਬਲੈਕਮੇਲ ਕਰਦਾ ਵੀ ਹਾਂ ਕੁੜੀਆਂ ਹੋ ਤੁਸੀਂ, ਪਰ ਤੁਸੀਂ ਉਹ ਕਰਕੇ ਦਿਖਾਉਣਾ ਹੈ ਕਿ ਮਤਲਬ ਕਿਸੇ ਨੇ ਅੱਜ ਤੱਕ ਕੁੜੀ ਨੇ ਕੀਤਾ ਨਾ ਹੋਵੇ।
ਹਾਂ ਹੂੰ ਹੂੰ
ਇਕੱਲੀ ਮਾਂ ਨਹੀਂ, ਡੈਡੀ ਨਹੀਂ, ਮਤਲਬ ਉਹਨਾਂ ਨੇ ਤਾਂ ਸਪੋਰਟ ਕਰਨੀ ਤਾਂ ਕਰਨੀ, ਰਿਲੇਟਿਵਸ ਵੀ ਕਹਿੰਦੇ ਸੀ game 'ਚ ਕੁਛ ਨਹੀਂ ਹੈਗਾ, ਉਹਨਾਂ ਨੇ ਵੀ ਨਹੀਂ ਸਪੋਰਟ ਕੀਤੀ ਈਵਨ ਸਾਨੂੰ।
ਹੂੰ ਹੁਣ ਉਹਨਾਂ ਰਿਸ਼ਤੇਦਾਰਾਂ ਕੀ ਰਿਐਕਸ਼ਨ ਹੈ?
ਹੁਣ ਉਹਨਾਂ ਦੇ ਰਿਐਕਸ਼ਨ ਇਹ ਨੇ ਕਿ।
ਅਸੀਂ ਪਹਿਲਾਂ ਸਪੋਰਟ ਨਹੀਂ ਕੀਤੀ ਅਤੇ ਹੁਣ ਦੇਖ ਰਹੇ ਹਾਂ ਬੱਚੇ ਇੰਨੇ ਵਧੀਆ ਲੈਵਲ 'ਤੇ। ਪਹਿਲਾਂ ਤਾਂ ਉਹਨਾਂ ਨੂੰ ਜਦੋਂ ਅਸੀਂ ਸ਼ੁਰੂ ਕੀਤੀ ਸੀ ਨਾ, ਉਹਨਾਂ ਨੂੰ ਐ ਸੀਗਾ ਵੀ ਇੰਨਾ ਪੈਸਾ ਲਾ ਵੀ ਦਿੱਤਾ, ਕੀ ਪਤਾ ਨਾ ਕੁਛ ਬਣੇ। ਜਦੋਂ ਨੈਸ਼ਨਲ ਲੈਵਲ 'ਤੇ ਆਉਣਾ, ਉਦੋਂ ਲੱਗਦਾ ਕਿ ਹਾਂ, ਕੁਛ ਚੀਜ਼ ਸੀ ਬੱਚਿਆਂ 'ਚ।
ਹੂੰ। ਹੁਣ ਤੱਕ ਸਭ ਤੋਂ ਮਤਲਬ ਵੱਡੇ ਲੈਵਲ ਕੀ ਆ, ਫਿਰ ਕਹਿ ਲਈਏ ਵੀ ਯਾਦਗਾਰ ਕੱਪ ਧਰਾ ਕਿਹੜਾ ਰਿਹਾ ਜਿਸ ਨੂੰ ਤੁਸੀਂ ਕਹਿ ਸਕੋ ਕਿ ਹਾਂ ਵੀ ਉਹ ਮੇਰਾ ਸੁਪਨਾ ਤਾਂ ਵੀ ਉੱਥੇ ਤੱਕ ਪਹੁੰਚ ਗਏ?
ਚੰਡੀਗੜ੍ਹ ਹੋਇਆ ਸੀ ਸਾਡਾ। ਵੈਸੇ ਅਸੀਂ ਕਾਫੀ ਪ੍ਰੈਕਟਿਸ ਕੀਤੀ, ਅਸੀਂ ਦਿਨ ਰਾਤ ਜਾਂਦੇ ਸੀਗੇ ਟੂਰਨਾ ਟੂਰਨਾਮੈਂਟ ਤੋਂ ਪਹਿਲਾਂ ਸੰਗਰੂਰ।
ਹੂੰ।
ਉਸਦੇ ਬਾਅਦ ਸਾਡੇ ਨਾ ਜੋ ਸਾਨੂੰ ਸਭ ਟੀਮਮੇਟਸ ਇੱਦਾਂ ਕਹਿੰਦੇ ਸੀ, ਜੋ ਦੂਸਰੀ ਟੀਮ ਸੀ, ਵੀ ਪੰਜਾਬ ਨੂੰ ਨਹੀਂ ਕੁਛ ਆਉਂਦਾ, ਵੀ ਇਹ game ਨਹੀਂ ਕਰ ਸਕਦੇ, ਕਿਉਂਕਿ ਅਸੀਂ ਜਦ ਪਹਿਲਾਂ game ਸ਼ੁਰੂ ਕੀਤੀ ਸੀ, ਬੱਚੇ ਸੀ ਬਿਲਕੁਲ ਫਰੈਸ਼ਰ ਸੀਗੇ, ਉਸ ਟਾਈਮ ਸਾਡਾ ਮੈਡਲ ਨਹੀਂ ਆਇਆ ਸੀ।
ਅੱਛਾ। ਹੂੰ
ਬਟ ਜਿਸ ਅਗਲੇ ਮਹੀਨੇ ਅਸੀਂ ਕੀ ਕੀਤਾ, ਪੂਰੀ ਪ੍ਰੈਕਟਿਸ ਕੀਤੀ ਅਗਲੇ ਸਾਲ ਲਈ, then ਉਹਦੇ ਕਰਕੇ ਅਸੀਂ
ਹੂੰ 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 ਹੂੰ
ਅਤੇ ਉਸ ਕਾਰਨ ਅਸੀਂ ਸ਼ੁਰੂ ਕੀਤਾ ਜਦ game, ਤਾਂ ਸਾਡੇ ਨਾਲ ਦੇ ਨਾਲ ਸਭ ਬੱਚੇ ਦੇ, ਪੰਜਾਬ ਦੇ ਸਭ ਟੀਮ ਦੇ ਉਹ game 'ਚ ਸਾਡੇ ਮੈਡਲ ਆਏ ਸੀ।
ਮਤਲਬ ਪਹਿਲੀ ਵਾਰੀ ਤੁਸੀਂ ਜਦ ਗਏ ਉਦੋਂ ਪੰਜਾਬ ਕੇ ਮੈਡਲ ਆਏ ਆ ਇਤਿਹਾਸ ਦੇ ਵਿੱਚ
ਹਾਂਜੀ।
ਹਾਂਜੀ, ਇਹ game ਵੀ ਅਸੀਂ ਬਹੁਤ ਲੇਟ ਸ਼ੁਰੂ ਕੀਤੀ ਸੀਗੀ।
ਇਸ game ਦੇ ਵਿੱਚ। ਹੂੰ।
ਮਤਲਬ ਇਹ ਬਾਕੀ ਤਾਂ ਟੂਰ ਬਾਕੀ ਜਿਵੇਂ ਸਟੇਟ ਹਰਿਆਣਾ, ਚੰਡੀਗੜ੍ਹ, ਇਹ ਸ਼ੁਰੂ ਤੋਂ ਕਰ ਰਹੀ ਹੈ game, ਬਟ ਅਸੀਂ ਪੰਜਾਬ ਨੂੰ ਰਿਪਰੈਜ਼ੈਂਟ ਕਰਨ ਫਸਟ ਅਸੀਂ ਵਿਸ਼ਾਖਾਪਟਨਮ ਰਿਪਰੈਜ਼ੈਂਟ ਕੀਤਾ ਸੀ।
ਮਤਲਬ ਕਿ ਥਾਰੇ ਦੇ ਪਹਿਲਾਂ ਕਹਿ ਦਈਏ ਕਿ ਇਸ game ਕੇ ਵਿੱਚ ਪੰਜਾਬ ਕਨੀ ਤੇ ਕੋਈ ਖੇਡਣਾ ਹੀ ਨਹੀਂ ਗਿਆ।
ਨਹੀਂ, ਮਤਲਬ inline hokey ਹੈ ਜਿਹੜੀ,
ਨਹੀਂ, ਪਹਿਲਾਂ ਨਹੀਂ ਸੀ।
ਹਾਂ।
ਇੱਕ ਤਾਂ ਜੀ ਹੁੰਦੀ ਹੈ ਰੋਲਰ hokey, ਇੱਕ ਹੁੰਦੀ ਹੈ inline hokey.
ਹੂੰ।
ਰੋਲਰ hokey ਦੇ ਬੱਚੇ ਜਾਂਦੇ ਸੀ, ਇਨਲਾਈਨ ਦੀ ਟੀਮ ਉਦੋਂ ਹੀ ਸ਼ੁਰੂ ਹੋਈ ਸੀਗੀ ਜਦੋਂ ਅਸੀਂ ਇੱਕ ਕਰੀ ਸੀਗੀ।
ਤੁਸੀਂ ਪਹਿਲੀ ਵਾਰੀ ਮਤਲਬ ਸ਼ੁਰੂ ਕਰੀ ਆ।
ਹਾਂਜੀ ਹਾਂਜੀ।
ਹਾਂਜੀ।
ਪਰ ਬਹੁਤ ਅਫਸੋਸ ਕੀ ਗੱਲ ਆ, ਦੇਖੋ ਵੀ ਇਹਨਾਂ ਕੁੜੀਆਂ ਨੇ ਪਹਿਲੀ ਵਾਰੀ ਉਸ game ਨੂੰ ਪੰਜਾਬ ਕਨੀ ਤੇ ਇੰਟਰਨੈਸ਼ਨਲ ਨੈਸ਼ਨਲ ਲੈਵਲ 'ਤੇ ਲੈ ਕੇ ਗਈਆਂ, ਔਰ ਦੂਜੇ ਪਾਸਾ ਸਰਕਾਰਾਂ ਹੁਣ ਤੱਕ ਇਹਨਾਂ ਵੱਲ ਗੌਰ ਨਹੀਂ ਕਰ ਰਹੀਆਂ। ਰੰਗਲਾ ਪੰਜਾਬ ਯਾਰ ਤੁਸੀਂ ਕਿਸ ਤਰ੍ਹਾਂ ਕਹਿ ਦੋਗੇ ਅਸੀਂ ਰੰਗਲਾ ਪੰਜਾਬ ਬਣਾਉਣਾ ਜੇ? ਕਿਹੜੇ ਕਿਹੜੇ ਕਿਸ ਦਮ ਪਰ ਰੰਗਲਾ ਪੰਜਾਬ ਬਣਾਓਗੇ ਤੁਸੀਂ? ਪੰਜਾਬ ਦੇ ਭਵਿੱਖ ਕਨੀ ਤਾਂ ਤੁਸੀਂ ਆਪ ਨਹੀਂ ਗੌਰ ਕਰ ਰਹੇ। ਮੇਰੀ ਬੇਨਤੀ ਆ, ਕੋਈ ਵੀ ਪੰਜਾਬ ਦਾ ਲੀਡਰ, ਕੋਈ ਵੀ ਪੰਜਾਬ ਦਾ ਜਿਹੜਾ ਕਹਿ ਲਈਏ ਅਹੁਦੇਦਾਰ, ਜੇਕਰ ਸਰਕਾਰੀ ਬੰਦਾ ਇਸ ਵੀਡੀਓ ਨੂੰ ਦੇਖ ਰਿਹਾ ਤਾਂ ਕਿਰਪਾ ਕਰਕੇ ਇੱਕ ਸ਼ੇਅਰ ਜ਼ਰੂਰ ਕਰਿਓ ਆਪਣੇ ਉੱਚ ਅਧਿਕਾਰੀਆਂ ਨਾਲ ਔਰ ਸੰਬੰਧਿਤ ਅਧਿਕਾਰੀਆਂ ਨਾਲ, ਕਿਉਂਕਿ ਉਹ ਬੱਚੇ ਆ ਜਿਹੜੇ ਇਹਨਾਂ ਨੂੰ ਅੱਜ ਸਪੋਰਟ ਕੀ ਲੋੜ ਆ। ਜੋ ਜਿਹੜੀਆਂ ਕੁੜੀਆਂ ਆਪ ਬੱਸਾਂ ਦੇ ਵਿੱਚ ਜਾ ਜਾ ਕੇ ਪ੍ਰੈਕਟਿਸ ਕਰ ਕੇ, ਬੱਸਾਂ ਦੇ ਵਿੱਚ ਆਪ ਜਾ ਜਾ ਕੇ ਕੁੜੀਆਂ ਨੈਸ਼ਨਲ ਲੈਵਲ ਤੱਕ ਕੇ ਜਿਹੜੇ ਮੈਡਲ ਜਿੱਤ ਕੇ ਲਈਆਂ, ਤਾਂ ਉਹ ਇੰਟਰਨੈਸ਼ਨਲ ਲੈਵਲ 'ਤੇ ਵੀ ਪੰਜਾਬ ਦਾ ਨਾਮ ਜ਼ਰੂਰ ਰੋਸ਼ਨ ਕਰੇਗੀਆਂ। ਪਰ ਲੋੜ ਆ ਸਿਰਫ ਇਹਨਾਂ ਨੂੰ ਸਪੋਰਟ ਕੀ, ਜਿਹੜੀ ਕਿ ਹੁਣ ਤੱਕ ਜਿਹੜੀ ਬੱਚਿਆਂ ਨੇ ਦੱਸਿਆ ਨਹੀਂ ਹੋਈ। ਬਈ ਜਿਸ ਤਰ੍ਹਾਂ ਹੁਣ ਆਪਾਂ ਕਹਿ ਦਈਏ ਵੀ ਰਿਸ਼ਤੇਦਾਰਾਂ, ਚਲੋ ਤੁਸੀਂ ਦੱਸਿਆ ਉਹਨਾਂ ਨੇ ਬਹੁਤ ਕਿਹਾ, ਠੀਕ ਆ, ਘਰਕਿਆਂ ਨੇ ਵੀ ਚੱਲ ਕੁਛ ਕੁ ਸਪੋਰਟ ਕਰੀ, ਕੁਛ ਕੁ ਨਾ।
ਹਾਂਜੀ।
ਹਰੇਕ ਇਸਤਰੀ ਹੋ ਜਦ ਤੱਕ ਬੰਦਾ ਕਾਮਯਾਬ ਨਹੀਂ ਹੁੰਦਾ ਤਾਂ ਕਰਕੇ ਕਰੇ ਕਰਾਂ, ਖਾਸ ਕਰ ਕੁੜੀਆਂ ਦੇ ਨਾਲ ਇਹ ਚੀਜ਼ ਬਹੁਤ ਜ਼ਿਆਦਾ ਦੇਖੀ ਆ।
ਕੁਛ ਨਹੀਂ, ਹਾਂਜੀ ਹਾਂ। ਹਾਂਜੀ ਹਾਂ।
ਹੁਣ ਅੱਗਾ ਕੇ ਫਿਊਚਰ ਹੈ ਇਸ game ਦਾ ਬਈ?
ਇਸ game ਵਿੱਚ ਮਤਲਬ ਕਾਫੀ ਜੋ ਸਾਡੇ ਟੂਰਨਾਮੈਂਟ ਨਾਲ ਖੇਲਦੇ ਸੀਗੇ ਸੀਨੀਅਰ ਬੰਦੇ, ਉਹਨਾਂ ਨੂੰ ਕਾਫੀ ਨੌਕਰੀਆਂ ਮਿਲੀਆਂ ਨੇ, ਪੁਲਿਸ 'ਚ, ਡਾਕਟਰ ਲਈ ਸੀਟਸ ਮਿਲਦੀਆਂ ਨੇਗੀਆਂ ਵੱਡੇ ਵੱਡੇ ਕਾਲਜਿਸ 'ਚ, ਜਿਸ ਕਾਰਨ ਕਿ ਇਸ ਦੇ ਵਿੱਚ ਸਪੋਰਟ ਤਾਂ ਹੈ, ਬਾਕੀ ਰਿਸਕ ਵਾਲੀ game ਹੈ, ਪੈਸੇ ਵਾਲੀ game ਹੈ ਮੇਨਲੀ।
ਹੂੰ ਹੂੰ
ਮਤਲਬ ਜਿਵੇਂ ਹੁਣ ਉਹਨਾਂ ਨੂੰ ਵੀ ਬੈਨੀਫਿਟ ਦੇਖੋ ਬਹੁਤ ਟਾਈਮ ਬਾਅਦ ਮਿਲਿਆ ਗਾ। ਉਹਨਾਂ ਨੇ ਵੀ ਖੇਡਦੇ ਰਹੇ ਵੀ ਸਾਨੂੰ ਕਦੇ ਤਾਂ ਸਰਕਾਰੀ ਜੋਬ ਨਿਕਲਣੀ ਐ ਨਹੀਂ ਸੀਗਾ ਕਿ ਉਹਨਾਂ ਨੇ ਜੇ ਇੰਟਰਨੈਸ਼ਨਲ ਲੈਵਲ ਤੱਕ ਖੇਡੇ, ਉਹਨਾਂ ਨੂੰ ਨਾਲ ਦੀ ਨਾਲ ਜੋਬਸ ਮਿਲੀਆਂ।
ਮੈਂ- ਮੈਂ- ਮੈਨੂੰ ਇੱਕ ਗੱਲ ਦੱਸੋ ਵੀ ਅਹ, ਤੁਹਾਡਾ ਜੋ game ਕਰਨ ਦਾ ਮਕਸਦ ਸਰਕਾਰੀ ਜੌਬ ਪ੍ਰਾਪਤ ਕਰਨਾ ਜਾਂ ਫਿਰ ਇਸ game ਕੇ ਵਿੱਚ ਹੀ ਆਪਣੀ ਕਹਿ ਦਈਏ ਵੀ ਇੱਕ ਉਹ ਸਥਾਨ ਪ੍ਰਾਪਤ ਕਰਨਾ ਜਿਹੜਾ ਸੁਪਨਾ ਦੇਖਿਆ ਦਾ?
ਬਹੁਤ ਕਸ਼ਟ ਕੱਟਿਆ। ਦੋਨੋਂ ਹੀ ਚੀਜ਼ਾਂ ਨੇ ਜੀ ਮੇਨ ਤਾਂ।
ਹਾਂ ਹਾਂ, ਕਿਉਂਕਿ ਹਨਾ ਜੌਬ ਵੀ ਅੱਜ ਕੱਲ੍ਹ ਆਪਾਂ ਜਿੰਨਾ ਮਰਜ਼ੀ ਕਹਿ ਲਈਏ, ਜੌਬ ਬਹੁਤ ਜ਼ਰੂਰੀ ਆ, ਆਪਾਂ ਨੇ ਜ਼ਿੰਦਗੀ ਚਲਾਣੀ ਆ, ਜ਼ਿੰਦਗੀ ਵਿੱਚ ਪੈਸਾ ਚਾਹੀਦਾ, ਔਰ ਪੈਸਾ ਜਦ ਤੱਕ ਆਪਾਂ ਨੌਕਰੀ ਨਹੀਂ ਕਰਦੇ ਉਹ ਨਹੀਂ ਆਉਂਦਾ ਹਨਾ।
ਦੋਨੋਂ ਚੀਜ਼ਾਂ ਨੇ ਇਸ 'ਚ। ਹਾਂਜੀ ਹਾਂ। ਹਾਂਜੀ ਹਾਂ।
ਤਾਂ ਰਾਜੇ ਮੈਨੂੰ ਹੁਣ ਆਖਰ ਕੇ ਵਿੱਚ ਜਾਂਦੇ ਜਾਂਦੇ ਇੱਕ ਗੱਲ ਦੱਸੋ ਵੀ ਜਿਹੜੇ ਬੱਚੇ ਥਾਰੇ ਵਰਗੇ ਹੋਰ ਆ, ਹੋਰ ਕੁੜੀਆਂ ਲਾ ਲਓ, ਜਿਨ੍ਹਾਂ ਨੂੰ ਮਾਪੇ ਨਹੀਂ game ਕਰਾਉਂਦੇ ਜਾਂ ਫਿਰ ਜਿਨ੍ਹਾਂ ਬਾਰੇ ਮਾਪੇ ਸੋਚ ਲਿਆ ਹਾਂ ਵੀ ਵੀ ਯਾਰ ਕੁੜੀਆਂ ਨੂੰ ਅਸੀਂ ਕਿਉਂ ਘਰ ਤੇ ਬਾਹਰ ਕੱਢੀਏ ਹਨਾ, ਕੀ ਸੁਨੇਹਾ ਦੇਣਾ ਚਾਹੋਗੇ ਉਹਨਾਂ ਨੂੰ?
ਹਾਂਜੀ।
ਅਸੀਂ ਉਹਨਾਂ ਨੂੰ ਇਹੀ ਸੁਨੇਹਾ ਦੇਵਾਂਗੇ ਕਿ ਕੁੜੀਆਂ ਮੁੰਡਿਆਂ ਨਾਲੋਂ ਘੱਟ ਨਹੀਂ ਹੁੰਦੀਆਂ। ਜਿੰਨਾ ਸਪੋਰਟ ਆਪਾਂ ਮੁੰਡਿਆਂ ਨੂੰ ਕਰਦੇ ਹਾਂ, ਓਨਾ ਜੇ ਤੁਸੀਂ ਬਰਾਬਰ ਕੁੜੀ ਨੂੰ ਵੀ ਕਰੋਗੇ ਤਾਂ ਇੱਕ ਦਿਨ ਰਿਜ਼ਲਟ ਇੰਨਾ ਵਧੀਆ ਆਊਗਾ ਤਾਂ ਤੁਹਾਨੂੰ ਵੀ ਲੱਗੂਗਾ ਕਿ ਹਾਂ ਵੀ ਜਿਸ ਅਸੀਂ ਸਪੋਰਟ ਕੀਤਾ ਸੀ ਤਾਂ ਸਾਡੀ ਕੁੜੀ ਇਸ ਮੰਜ਼ਿਲ 'ਤੇ। ਅਸੀਂ ਤਾਂ ਇਹੀ ਕਵਾਂਗੇ ਕਿ game ਜੋ ਵੀ ਕੁੜੀ ਦਾ ਜਿਸ game 'ਚ ਇੰਟਰਸਟ ਹੈ, ਉਹਨੂੰ game ਕਰਾਓ ਅਤੇ ਇੱਕ ਦਿਨ ਤੁਹਾਨੂੰ ਉਸਦਾ ਫਲ ਮਿਲੂਗਾ ਹੀ ਮਿਲੂਗਾ।
ਤਾਂ ਜਿਸ ਤਰ੍ਹਾਂ ਭੈਣ ਨੇ ਕਿਹਾ ਕਿ ਜੇਕਰ ਤੁਸੀਂ ਮੁੰਡੇ ਕੇ ਬਰਾਬਰ ਕੁੜੀ ਨੂੰ ਸਪੋਰਟ ਕਰੋਗੇ ਤਾਂ ਉਹ ਵੀ ਇੱਕ ਦਿਨ ਤੁਹਾਡਾ ਨਾਮ ਜ਼ਰੂਰ ਰੋਸ਼ਨ ਕਰੇਗੀ। ਸੋ ਨਤੀਜਾ ਆਪਾਂ ਦੇਖ ਰਹੇ ਹਾਂ, ਭੈਣ ਹੋਰਾਂ ਨੇ ਦੱਸਿਆ ਵੀ ਬਹੁਤ ਖੇਚਲਾ ਕਰੀ ਆ, ਬਹੁਤ ਮਿਹਨਤ ਕਰੀ ਆ ਜ਼ਿੰਦਗੀ ਦੇ ਵਿੱਚ, ਘਰ ਕਿਆਂ ਵੀ ਜਦ ਸਪੋਰਟ ਘੱਟ ਤੀ, ਪਰ ਫਿਰ ਵੀ ਅੱਜ ਮਾਣ ਆ ਮਾਂ-ਬਾਪਾਂ ਨੂੰ ਇਹਨਾਂ ਧੀਆਂ ਕੇ ਉੱਪਰ, ਕਿਉਂਕਿ ਮਾਂ-ਬਾਪਾਂ ਨੇ ਇਹਨਾਂ ਧੀਆਂ ਦਾ ਸਾਥ ਦਿਆ। ਸੋ ਅੱਜ ਕੇ ਇਸ ਇੰਟਰਵਿਊ ਕੇ ਬਾਰੇ ਮੈਂ ਥਾਰੇ ਕੇ ਵਿਚਾਰਾਂ ਤੁਸੀਂ ਕਮੈਂਟ ਬਾਕਸ 'ਚ ਆਪਣੀ ਰਾਏ ਦੇਣਾ ਨਾ ਭੁੱਲਿਓ। ਜੁੜੇ ਰਹੋ Puadh web tv ਕੀ ਗੈਲ। ਸਤਿ ਸ਼੍ਰੀ ਅਕਾਲ।